ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਰਵੀ ਦੀ ਭੂਆ ਰਾਣੀ ਆਪਣੀ ਸਹੇਲੀ ਸੰਜਨਾ ਨਾਲ ਰਵੀ ਦੇ ਬਾਰੇ ਗੱਲ ਕਰ ਰਹੀ ਸੀ ਕਿ ਤਲਾਕ ਦੇ ਪੂਰੇ ਪੰਜ ਸਾਲ ਹੋਣ ਦੇ ਬਾਵਜੂਦ ਵੀ ਰਵੀ ਨੇ ਅਜੇ ਤੱਕ ਦੂਜਾ ਵਿਆਹ ਕਰਵਾਉਣ ਦੇ ਬਾਰੇ ਨਹੀਂ ਸੋਚਿਆ, ਬਸ ਆਪਣੀ ਚਾਰ ਸਾਲ ਦੀ ਧੀ ਪ੍ਰੀਤੀ ਦੇ ਬਾਰੇ ਹੀ ਸੋਚਦਾ ਰਹਿੰਦਾ ਹੈ। ਹਾਲਾਂਕਿ ਜਦੋਂ ਤੋਂ ਦੋਨੋਂ ਅਲੱਗ ਹੋਏ ਹਨ, ਉਦੋਂ ਤੋਂ ਕੇਵਲ ਇੱਕ ਵਾਰ ਹੀ ਆਪਣੀ ਬੇਟੀ ਨੂੰ ਮਿਲ ਸਕਿਆ ਵਿਚਾਰਾ। ਉਸਦੀ ਸਹੇਲੀ ਕਹਿਣ ਲੱਗੀ, ਕੀ ਕਹੀਏ ਅੱਜ ਕੱਲ੍ਹ ਦੇ ਜਵਾਕਾਂ ਬਾਰੇ, ਉਮਰ ਲੰਘ ਜਾਂਦੀ ਹੈ ਪਰ ਆਪਣਾ ਪਾਰਟਨਰ ਨਹੀਂ ਚੁਣ ਪਾਉਂਦੇ। ਹੁਣ ਮੇਰੀ ਭਤੀਜੀ ਨੂੰ ਹੀ ਦੇਖ ਲਓ, ਪੂਰੇ ਇਕੱਤੀ ਸਾਲ ਦੀ ਹੋ ਗਈ ਹੈ, ਲਾਅ ਦੀ ਪੜ੍ਹਾਈ ਪੂਰੀ ਕਰ ਲਈ, ਫਿਰ ਵੀ ਹੁਣ ਤੱਕ ਉਸਨੂੰ ਆਪਣੀ ਪਸੰਦ ਦਾ ਲੜਕਾ ਨਹੀਂ ਮਿਲਿਆ। ਕਹਿੰਦੀ ਹੈ ਜਦੋਂ ਮਿਲ ਜਾਏਗਾ ਤਾਂ ਵਿਆਹ ਕਰ ਲਵਾਂਗੀ। ਰਵੀ ਦੀ ਭੂਆ ਆਪਣੀ ਸਹੇਲੀ ਸੰਜਨਾ ਨੂੰ ਕਹਿੰਦੀ ਹੈ, ਤੂੰ ਐਵੇਂ ਕਰ, ਮੇਰੇ ਰਵੀ ਨਾਲ ਇੱਕ ਵਾਰ ਤੇਰੀ ਭਤੀਜੀ ਨੂੰ ਮਿਲਾਉਣ ਦਾ ਪਲੈਨ ਕਰ, ਹੋ ਨਾ ਹੋ ਉੱਪਰ ਵਾਲੇ ਨੇ ਇਹਨਾਂ ਦੀ ਜੋੜੀ ਬਣਾਉਣ ਦੀ ਠਾਣ ਰੱਖੀ ਹੋਵੇ। ਰਾਣੀ ਨੇ ਸੰਜਨਾ ਦਾ ਹੱਥ ਫੜ ਕੇ ਗੁਜ਼ਾਰਿਸ਼ ਕੀਤੀ। ਸੰਜਨਾ ਕਹਿਣ ਲੱਗੀ, ਤੇਰੇ ਮੂੰਹ ਵਿੱਚ ਘਿਓ ਸ਼ੱਕਰ, ਜੇ ਅਜਿਹਾ ਹੋ ਗਿਆ ਤਾਂ ਮੇਰੇ ਬੁੱਢੇ ਭਰਾ ਦੀ ਬਹੁਤ ਵੱਡੀ ਜ਼ਿੰਮੇਵਾਰੀ ਅਤੇ ਟੈਨਸ਼ਨ ਘੱਟ ਜਾਵੇਗੀ। ਵਿਚਾਰੇ ਸਾਰੀ ਉਮਰ ਨੌਕਰੀ ਕਰਦੇ ਰਹੇ ਤੇ ਹੁਣ ਬੁਢਾਪੇ ਵਿੱਚ ਬੇਟੀ ਦੇ ਵਿਆਹ ਦੀ ਕਾਮਨਾ ਵਿੱਚ ਹੀ ਜੀ ਰਹੇ ਹਨ। ਸੰਜਨਾ ਨੇ ਰਵੀ ਦੀ ਭੂਆ ਕੋਲ ਆਪਣਾ ਦੁੱਖ ਦੱਸਿਆ। ਅਸਲ ਵਿੱਚ ਰਵੀ ਦੀ ਭੂਆ ਅਤੇ ਸੰਜਨਾ ਬਚਪਨ ਦੀਆਂ ਸਹੇਲੀਆਂ ਸਨ ਤੇ ਅਕਸਰ ਇੱਕ ਦੂਸਰੇ ਨੂੰ ਮਿਲਣ ਆਉਂਦੀਆਂ ਰਹਿੰਦੀਆਂ ਸਨ। ਅੱਜ ਸੰਜਨਾ ਬੜੇ ਦਿਨਾਂ ਬਾਅਦ ਆਪਣੀ ਖਾਸ ਦੋਸਤ ਰਾਣੀ ਦੇ ਘਰ ਉਸਨੂੰ ਮਿਲਣ ਅਤੇ ਉਸਦਾ ਹਾਲ ਚਾਲ ਜਾਣਨ ਦੇ ਲਈ ਆਈ ਹੋਈ ਸੀ। ਰਵੀ ਕਿੱਤੇ ਤੋਂ ਬਹੁਤ ਵੱਡਾ ਆਰਕੀਟੈਕਟ ਸੀ। ਉਹ ਖੁਦ ਦਾ ਇੱਕ ਫਰਮ ਚਲਾਉਂਦਾ ਸੀ, ਪਰ ਜਦੋਂ ਤੋਂ ਉਸਦਾ ਤਲਾਕ ਹੋਇਆ ਹੈ, ਉਦੋਂ ਤੋਂ ਹੀ ਉਸਨੇ ਕੰਮ ਵਿੱਚ ਧਿਆਨ ਹਟਾ ਕੇ ਦਾਰੂ ਵੱਲ ਲਗਾ ਰੱਖਿਆ ਹੈ। ਸ਼ਹਿਰ ਵਿੱਚ ਉਸਦਾ ਜਿੰਨਾ ਨਾਮ ਕਾਬਲੀਅਤ ਦੇ ਤੌਰ ਤੇ ਸੀ, ਉਸ ਤੋਂ ਜ਼ਿਆਦਾ ਵੱਡਾ ਨਾਮ ਦਾਰੂ ਪੀਣ ਦੇ ਨਾਲ ਹੁੰਦਾ ਜਾ ਰਿਹਾ ਸੀ। ਉਸਨੂੰ ਉਸਦੇ ਘਰ ਵਾਲੇ, ਮਾਤਾ-ਪਿਤਾ ਵਾਰ-ਵਾਰ ਇਹੀ ਸਮਝਾਉਂਦੇ ਸੀ ਕਿ ਦਾਰੂ ਅਤੇ ਨਸ਼ੇ ਦੀ ਲਤ ਛੱਡ ਕੇ ਆਪਣੇ ਬਿਜ਼ਨਸ ਅਤੇ ਅੱਗੇ ਦੀ ਲਾਈਫ ਬਾਰੇ ਧਿਆਨ ਦੇ ਅਤੇ ਕੋਈ ਵਧੀਆ ਜਿਹੀ ਕੁੜੀ ਪਸੰਦ ਕਰਕੇ ਜਲਦੀ ਤੋਂ ਜਲਦੀ ਵਿਆਹ ਕਰ ਲੈ, ਕਿਉਂਕਿ ਕੋਰਟ ਤੋਂ ਤਾਂ ਉਸਨੂੰ ਗਰੀਨ ਸਿਗਨਲ ਮਿਲ ਹੀ ਚੁੱਕਿਆ ਸੀ, ਇਸਦਾ ਤਲਾਕ ਹੋ ਚੁੱਕਿਆ ਸੀ। ਪਰ ਘਰ ਵਾਲੇ ਸਮਝਾਉਂਦੇ ਸਮਝਾਉਂਦੇ ਥੱਕ ਗਏ ਸੀ। ਉਸਨੂੰ ਬਸ ਚਾਹੀਦੀ ਸੀ ਤਾਂ ਸਿਰਫ ਰੀਆ। ਉਸਦੀ ਤਲਾਕਸ਼ੁਦਾ ਪਤਨੀ ਦਾ ਨਾਮ ਸੀ, ਜਿਸ ਨੂੰ ਉਹ ਕਦੇ ਹੱਦ ਤੋਂ ਜ਼ਿਆਦਾ ਪਿਆਰ ਕਰਦਾ ਸੀ। ਪਰ ਕੁਝ ਗਲਤਫਹਿਮੀਆਂ ਨੇ ਇੰਨੀ ਜਗ੍ਹਾ ਬਣਾ ਲਈ ਕਿ ਦੋਨਾਂ ਦਾ ਰਿਸ਼ਤਾ ਤਾਰ-ਤਾਰ ਹੋ ਗਿਆ ਤੇ ਨੌਬਤ ਇੱਥੋਂ ਤੱਕ ਆ ਗਈ ਕਿ ਉਹਨਾਂ ਨੂੰ ਕੋਰਟ ਦਾ ਸਹਾਰਾ ਲੈਣਾ ਪਿਆ। ਉਹ ਦੋਨੋਂ ਅਲੱਗ ਤਾਂ ਜ਼ਰੂਰ ਹੋ ਗਏ, ਪਰ ਅੰਦਰ ਤੋਂ ਬਿਲਕੁਲ ਕਮਜ਼ੋਰ ਹੋ ਗਏ। ਰਵੀ ਨੇ ਆਪਣੇ ਆਪ ਨੂੰ ਸੰਭਾਲਣ ਲਈ ਸ਼ਰਾਬ ਦਾ ਸਹਾਰਾ ਲੈ ਲਿਆ ਤੇ ਰੀਆ ਨੇ ਆਪਣੇ ਹੰਝੂਆਂ ਦਾ। ਤਲਾਕ ਤੋਂ ਬਾਅਦ ਰੀਆ ਆਪਣੇ ਪਾਪਾ ਅਤੇ ਭਰਾ ਭਰਜਾਈ ਨਾਲ ਰਹਿ ਰਹੀ ਸੀ। ਉਸਦੇ ਭਰਾ ਅਤੇ ਭਰਜਾਈ ਦਾ ਸਾਥ ਅਤੇ ਪਿਆਰ ਘੱਟ, ਪਰ ਤਾਅਨੇ ਜ਼ਿਆਦਾ ਮਿਲਦੇ ਸੀ।
ਪਰ ਰਿਆ ਇਹ ਸਾਰਾ ਕੁਝ ਸਹਿ ਕੇ ਵੀ ਆਪਣੀ ਪਿਆਰੀ ਧੀ ਪ੍ਰੀਤੀ ਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਲੱਗਣ ਦਿੰਦੀ ਸੀ ਕਿ ਉਹ ਆਪਣੇ ਨਹੀਂ ਕਿਸੇ ਹੋਰ ਘਰ ਵਿੱਚ ਰਹਿੰਦੀ ਹੈ। ਜੇ ਉਸਨੇ ਰੋਣਾ ਹੁੰਦਾ ਤਾਂ ਉਹ ਆਪਣੀ ਧੀ ਤੋਂ ਪਿੱਛੋਂ ਰੋਂਦੀ। ਉਸਦੇ ਸਾਹਮਣੇ ਆਪਣੇ ਆਪ ਨੂੰ ਇੱਕ ਸਟਰੋਂਗ ਸਿੰਗਲ ਪੇਰੈਂਟ ਦੇ ਵਾਂਗ ਪੇਸ਼ ਕਰਦੀ ਸੀ। ਉਸਦੇ ਪਾਪਾ ਦੀ ਪੈਨਸ਼ਨ ਇੰਨੀ ਨਹੀਂ ਆਉਂਦੀ ਸੀ ਕਿ ਉਹ ਆਪਣੀ ਧੀ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੇ। ਇਸ ਲਈ ਹੁਣ ਰਿਆ ਨੂੰ ਲੱਗਣ ਲੱਗ ਗਿਆ ਸੀ ਕਿ ਪ੍ਰੀਤੀ ਪੜ੍ਹੇਗੀ, ਉਸਦੇ ਲਈ ਵੀ ਪੈਸਿਆਂ ਦੀ ਜ਼ਰੂਰਤ ਹੋਵੇਗੀ। ਹਾਲਾਂਕਿ ਰਵੀ ਉਸਨੂੰ ਹਰ ਮਹੀਨੇ ਭੱਤੇ ਦੇ ਰੂਪ ਵਿੱਚ ਦਸ ਹਜ਼ਾਰ ਰੁਪਏ ਦਿੰਦਾ ਸੀ, ਪਰ ਉਸ ਨਾਲ ਵੀ ਗੁਜ਼ਾਰਾ ਸੌਖਾ ਨਹੀਂ ਸੀ। ਉਸਨੇ ਕੋਈ ਨੌਕਰੀ ਕਰਨ ਦਾ ਫੈਸਲਾ ਲਿਆ। ਇੱਕ ਦਿਨ ਉਸਦੇ ਪਾਪਾ ਨੇ ਰਿਆ ਨੂੰ ਬੁਲਾ ਕੇ ਕਿਹਾ, "ਰਿਆ ਬੇਟਾ, ਜ਼ਿੰਦਗੀ ਬਹੁਤ ਵੱਡੀ ਹੁੰਦੀ ਹੈ ਤੇ ਇਹ ਰੱਬ ਵੱਲੋਂ ਦਿੱਤੀ ਗਈ ਇੱਕ ਅਨਮੋਲ ਦਾਤ ਹੁੰਦੀ ਹੈ। ਇਸਨੂੰ ਕੱਟਣਾ ਨਹੀਂ, ਜਿਉਣਾ ਚਾਹੀਦਾ। ਇਸ ਲਈ ਮੇਰੀ ਗੱਲ ਮੰਨ ਤਾਂ ਇੱਕ ਵਾਰ ਫਿਰ ਤੋਂ ਆਪਣਾ ਘਰ ਵਸਾਉਣ ਦੇ ਬਾਰੇ ਸੋਚ। ਤਾਂ ਕਿ ਤੁਹਾਡੀ ਜ਼ਿੰਦਗੀ ਜ਼ਿੰਦਗੀ ਬਣ ਜਾਵੇ।" ਆਪਣੀਆਂ ਅੱਖਾਂ ਵਿੱਚ ਹੰਝੂ ਲੈ ਕੇ ਰਿਆ ਨੇ ਕਿਹਾ, "ਪਾਪਾ, ਅਸੀਂ ਇੱਕ ਵਾਰ ਹੀ ਜਿਉਂਦੇ ਹਾਂ, ਇੱਕ ਵਾਰ ਹੀ ਮਰਦੇ ਹਾਂ ਅਤੇ ਪਿਆਰ ਵੀ ਇੱਕ ਵਾਰ ਹੀ ਕਰਦੇ ਹਾਂ। ਇਹ ਸਾਰਾ ਕੁਝ ਮੈਂ ਆਪਣੇ ਹਿੱਸੇ ਦਾ ਕਰ ਚੁੱਕੀ ਹਾਂ। ਹੁਣ ਮੇਰੀ ਕੋਈ ਤਮੰਨਾ ਨਹੀਂ ਹੈ। ਮੈਂ ਬਸ ਚਾਹੁੰਦੀ ਹਾਂ ਕਿ ਮੇਰੀ ਬੇਟੀ ਪ੍ਰੀਤੀ ਦੀ ਜ਼ਿੰਦਗੀ ਬਣ ਜਾਵੇ, ਹੋਰ ਕੁਝ ਨਹੀਂ।" ਇਹ ਸੁਣ ਕੇ ਰਿਆ ਦੇ ਪਾਪਾ ਬਸ ਆਪਣੇ ਹੰਝੂ ਹੀ ਪੂੰਝਦੇ ਤੇ ਅੱਖਾਂ ਮਲਦੇ ਰਹਿ ਗਏ। ਉਹਨਾਂ ਨੇ ਅਖੀਰ ਕੋਸ਼ਿਸ਼ ਕੀਤੀ ਤੇ ਕਿਹਾ, "ਸਾਡੇ ਲਈ ਨਾ ਸਹੀ ਤਾਂ ਆਪਣੀ ਸਵਰਗਵਾਸੀ ਮਾਂ ਦੇ ਵਾਸਤੇ ਹੀ ਸਹੀ, ਕਿਉਂਕਿ ਮੈਂ ਉਸਨੂੰ ਵਾਅਦਾ ਕੀਤਾ ਸੀ ਕਿ ਤੇਰੇ ਤੋਂ ਬਾਅਦ ਮੈਂ ਆਪਣੀ ਧੀ ਨੂੰ ਕਦੇ ਕੋਈ ਦਿੱਕਤ ਨਹੀਂ ਆਉਣ ਦੇਵਾਂਗਾ।" ਜ਼ਿਆਦਾ ਕਹਿਣ ਤੇ ਰਿਆ ਮੰਨ ਤਾਂ ਗਈ, ਪਰ ਉਸਨੇ ਸ਼ਰਤ ਰੱਖੀ ਕਿ ਉਸਨੂੰ ਫੋਰਸ ਨਹੀਂ ਕੀਤਾ ਜਾਵੇਗਾ, ਉਹ ਆਪਣੀ ਮਰਜ਼ੀ ਨਾਲ ਹੀ ਵਿਆਹ ਕਰੇਗੀ। ਰਿਆ ਦੇ ਪਾਪਾ ਨੇ ਆਪਣੇ ਦੋਸਤਾਂ ਅਤੇ ਕੁਝ ਮੀਟਿੰਗ ਸਾਈਟਸ ਦੀ ਮਦਦ ਨਾਲ ਕੁਝ ਰਿਸ਼ਤੇ ਲੱਭੇ ਤੇ ਉਹਨਾਂ ਨਾਲ ਰਿਆ ਦੀ ਮੀਟਿੰਗ ਫਿਕਸ ਕਰਵਾਈ। ਪਰ ਰਿਆ ਨੂੰ ਕੋਈ ਵੀ ਪਸੰਦ ਨਹੀਂ ਆ ਰਿਹਾ ਸੀ, ਹਾਲਾਂਕਿ ਉਸਦੇ ਅਲੱਗ-ਅਲੱਗ ਕਾਰਨ ਸਨ। ਇੱਕ ਦਿਨ ਰਿਆ ਦੇ ਪਾਪਾ ਨੇ ਰਿਆ ਨੂੰ ਇੱਕ ਮੀਟਿੰਗ ਦੇ ਬਾਰੇ ਦੱਸਿਆ ਅਤੇ ਉਸਨੂੰ ਮਿਲਣ ਲਈ ਰਾਜ਼ੀ ਕੀਤਾ। ਰਿਆ ਨੇ ਜਿੱਥੇ ਮਿਲਣ ਜਾਣਾ ਸੀ, ਉਹ ਰਿਆ ਦੀਆਂ ਫੇਵਰੇਟ ਥਾਵਾਂ ਵਿੱਚੋਂ ਇੱਕ ਥਾਂ ਸੀ। ਉਸਨੂੰ ਜ਼ਿਆਦਾਤਰ ਆਪਣੇ ਦੋਸਤਾਂ ਜਾਂ ਫਿਰ ਇਕੱਲੇ ਵਿੱਚ ਕੁਆਲਿਟੀ ਟਾਈਮ ਲਈ ਆਊਟਡੋਰ ਖੁੱਲ੍ਹੇ ਜਾਣਾ ਵਧੀਆ ਲੱਗਦਾ ਸੀ। ਦੱਸੀ ਹੋਈ ਜਗ੍ਹਾ ਤੇ ਪਹੁੰਚ ਕੇ ਰਿਆ ਆਉਣ ਵਾਲੇ ਇਨਸਾਨ ਦਾ ਇੰਤਜ਼ਾਰ ਕਰ ਰਹੀ ਸੀ। ਉਹ ਵਾਰ-ਵਾਰ ਆਪਣੀ ਘੜੀ ਦੇਖ ਰਹੀ ਸੀ। ਫਿਰ ਉਸਨੇ ਆਪਣੇ ਪਿੱਛੇ ਮੁੜ ਕੇ ਦੇਖਿਆ, ਜਿਸ ਪੱਥਰ ਨਾਲ ਟਿਕ ਕੇ ਉਹ ਖੜ੍ਹੀ ਸੀ, ਠੀਕ ਉਸਦੇ ਪਿੱਛੇ ਵਾਲੇ ਪੱਥਰ ਤੇ ਬੈਠਿਆ ਇਨਸਾਨ ਉਸਦਾ ਇੰਤਜ਼ਾਰ ਕਰ ਰਿਹਾ ਸੀ। ਜਦੋਂ ਹੀ ਦੋਨਾਂ ਦੀਆਂ ਨਜ਼ਰਾਂ ਟਕਰਾਈਆਂ, ਹੰਝੂ ਨਿਕਲ ਆਏ ਅਤੇ ਰਿਆ ਬਿਨਾਂ ਕੁਝ ਕਹੇ ਉੱਥੋਂ ਜਾਣ ਲੱਗੀ। "ਰਿਆ, ਅੱਜ ਤੇਰੀ ਮੀਟਿੰਗ ਮੇਰੇ ਨਾਲ ਹੈ। ਕੀ ਤੂੰ ਇਹ ਮੀਟਿੰਗ ਕਰ ਸਕਦੀ ਹੈ?" ਜਾਂਦੀ-ਜਾਂਦੀ ਰਿਆ ਦੇ ਕੰਨਾਂ ਵਿੱਚ ਆਵਾਜ਼ ਪਈ। ਉਸਨੇ ਪਿੱਛੇ ਮੁੜ ਕੇ ਫਿਰ ਤੋਂ ਦੇਖਿਆ ਵੀ ਕਿਤੇ ਮੇਰੀਆਂ ਅੱਖਾਂ ਨੂੰ ਧੋਖਾ ਤਾਂ ਨਹੀਂ ਹੋ ਰਿਹਾ।
ਉਹ ਉੱਥੇ ਟਿਕ ਕੇ ਖੜ੍ਹ ਗਈ। ਉਸਨੂੰ ਆਪਣੀਆਂ ਅੱਖਾਂ 'ਤੇ ਭਰੋਸਾ ਨਹੀਂ ਹੋ ਰਿਹਾ ਸੀ। ਉਸਦੀਆਂ ਲੱਤਾਂ ਜਵਾਬ ਦੇ ਰਹੀਆਂ ਸਨ। ਉਸਨੂੰ ਆਪਣਾ ਭਾਰ ਧਰਤੀ ਦੇ ਭਾਰ ਵਾਂਗ ਲੱਗ ਰਿਹਾ ਸੀ। ਬੱਸ। ਉਸਦੇ ਮੂੰਹ 'ਚੋਂ ਇੱਕ ਹੀ ਆਵਾਜ਼ ਨਿਕਲੀ, "ਰਵੀ ਤੂੰ?" ਹੁਣ ਰਵੀ ਤੁਰ ਕੇ ਉਸਦੇ ਕੋਲ ਆ ਗਿਆ ਸੀ। ਉਸਨੂੰ ਆਪਣੇ ਗਲ ਲਗਾਉਣਾ ਚਾਹੁੰਦਾ ਸੀ, ਪਰ ਉਹ ਹੁਣ ਉਸਦੀ ਪਤਨੀ ਨਹੀਂ ਸੀ। ਉਸਨੇ ਅੱਗੇ ਕੀਤੀਆਂ ਆਪਣੀਆਂ ਬਾਹਾਂ ਪਿੱਛੇ ਕਰ ਲਈਆਂ ਅਤੇ ਰਿਆ ਨੂੰ ਉੱਥੇ ਹੀ ਬੈਠਣ ਲਈ ਕਿਹਾ। ਕੁਝ ਟਾਈਮ ਸੋਚਣ ਤੋਂ ਬਾਅਦ ਰਿਆ ਮੰਨ ਗਈ ਅਤੇ ਦਸ ਮਿੰਟ ਦੀ ਗੱਲ ਲਈ ਰਾਜ਼ੀ ਹੋ ਗਈ। ਰਵੀ ਕਹਿਣ ਲੱਗਿਆ, "ਜਦੋਂ ਦੀ ਤੇਰੇ ਤੋਂ ਦੂਰੀ ਬਣੀ ਹੈ, ਮੇਰੀ ਜ਼ਿੰਦਗੀ ਬਦਲ ਗਈ ਹੈ। ਹੁਣ ਮੈਨੂੰ ਜ਼ਿੰਦਗੀ ਜ਼ਿੰਦਗੀ ਨਹੀਂ, ਬੋਝ ਲੱਗਦੀ ਹੈ। ਮੈਨੂੰ ਹਰ ਸ਼ਾਮ ਨੂੰ ਤੇਰੇ ਹੱਥਾਂ ਦੀ ਸਿਰ ਦੀ ਮਾਲਿਸ਼ ਯਾਦ ਆਉਂਦੀ ਹੈ।" ਰਵੀ ਹੋਰ ਵੀ ਬਹੁਤ ਕੁਝ ਕਹਿਣਾ ਚਾਹੁੰਦਾ ਸੀ, ਪਰ ਰਿਆ ਨੇ ਉਸਨੂੰ ਰੋਕ ਦਿੱਤਾ ਤੇ ਕਿਹਾ, "ਸਾਡੇ ਕੋਲ ਸਿਰਫ਼ ਦਸ ਮਿੰਟ ਹਨ। ਮੈਂ ਚਾਹੁੰਦੀ ਹਾਂ ਇਸ ਵਿੱਚ ਰੋਣ-ਧੋਣ ਨਾਲੋਂ ਅੱਛਾ ਕੋਈ ਹੋਰ ਗੱਲਾਂ ਕੀਤੀਆਂ ਜਾਣ।" ਰਵੀ ਚੁੱਪ ਹੋ ਗਿਆ। ਰਿਆ ਘਰ ਦੇ ਬਾਕੀ ਮੈਂਬਰਾਂ ਦੇ ਬਾਰੇ ਪੁੱਛਦੀ ਰਹੀ। ਰਵੀ ਨੇ ਪ੍ਰੀਤੀ ਨਾਲ ਮਿਲਣ ਦੀ ਇੱਛਾ ਜਤਾਈ ਤਾਂ ਰਿਆ ਨੇ ਥੋੜ੍ਹੇ ਨਾਰਮਲ ਹੋ ਕੇ ਕਿਹਾ, "ਕਦੇ ਟਾਈਮ ਕੱਢ ਕੇ ਉਸਨੂੰ ਮਿਲਾਉਣ ਲਈ ਲੈ ਆਵਾਂਗੀ।" ਇਹ ਸੁਣ ਕੇ ਰਵੀ ਨੂੰ ਬਹੁਤ ਖੁਸ਼ੀ ਹੋਈ ਕਿ ਘੱਟ ਤੋਂ ਘੱਟ ਇਸ ਬਹਾਨੇ ਰਿਆ ਫਿਰ ਤੋਂ ਉਸਨੂੰ ਮਿਲਣ ਤਾਂ ਆ ਜਾਵੇਗੀ। ਜਾਂਦੇ-ਜਾਂਦੇ ਰਿਆ ਨੇ ਰਵੀ ਨੂੰ ਪੁੱਛਿਆ, "ਤੁਸੀਂ ਅਜੇ ਤੱਕ ਦੂਜਾ ਵਿਆਹ ਕਿਉਂ ਨਹੀਂ ਕਰਵਾਇਆ?" ਉਹ ਰਵੀ ਖਾਮੋਸ਼ ਖੜ੍ਹਾ ਸੀ। ਫਿਰ ਕੁਝ ਸੋਚਣ ਤੋਂ ਬਾਅਦ ਬੋਲਿਆ, "ਕੀ ਅਸੀਂ ਫਿਰ ਤੋਂ ਵਿਆਹ ਨਹੀਂ ਕਰ ਸਕਦੇ?" ਰਿਆ ਉੱਥੋਂ ਜਾਣ ਲੱਗੀ ਤੇ ਜਾਂਦੇ-ਜਾਂਦੇ ਬੋਲੀ, "ਮੈਂ ਕਦੇ ਇਸਦੇ ਬਾਰੇ ਸੋਚਿਆ ਨਹੀਂ।" ਰਵੀ ਨੇ ਕਿਹਾ, "ਇੱਕ ਵਾਰ ਸੋਚ ਕੇ ਜ਼ਰੂਰ ਦੇਖਣਾ, ਸ਼ਾਇਦ ਇਰਾਦਾ ਬਦਲ ਜਾਵੇ।" ਘਰ ਪਹੁੰਚ ਕੇ ਰਿਆ ਨੇ ਪਾਪਾ ਨੂੰ ਪੁੱਛਿਆ, "ਪਾਪਾ, ਕੀ ਤੁਹਾਨੂੰ ਪਤਾ ਸੀ ਉਹ ਲੜਕਾ ਕੌਣ ਸੀ ਜੋ ਮੈਨੂੰ ਮਿਲਣ ਆਇਆ ਸੀ?" ਉਸਦੇ ਪਾਪਾ ਨੇ ਆਪਣੀ ਐਨਕ ਉਤਾਰਦੇ ਹੋਏ ਜਵਾਬ ਦਿੱਤਾ, "ਹਾਂ, ਮੈਨੂੰ ਪਤਾ ਸੀ ਕਿ ਉਹ ਰਵੀ ਸੀ।" ਉਹ ਕਹਿਣ ਲੱਗੀ, "ਜਦੋਂ ਤੁਹਾਨੂੰ ਸਾਰਾ ਕੁਝ ਪਤਾ ਸੀ, ਫਿਰ ਵੀ ਤੁਸੀਂ ਮੈਨੂੰ ਕੁਝ ਦੱਸੇ ਬਿਨਾਂ ਉਸ ਨਾਲ ਮਿਲਣ ਲਈ ਕਿਉਂ ਭੇਜ ਦਿੱਤਾ?" ਉਸਦੇ ਪਾਪਾ ਦੀਆਂ ਅੱਖਾਂ ਵਿੱਚ ਹੰਝੂ ਸਨ ਤੇ ਉਹਨਾਂ ਨੇ ਕਿਹਾ, "ਬੇਟਾ, ਇਸ ਉਮਰ ਵਿੱਚ ਮੈਂ ਨਹੀਂ ਚਾਹੁੰਦਾ ਕਿ ਮੇਰੀ ਧੀ ਫਿਰ ਤੋਂ ਨਵੀਂ ਸ਼ੁਰੂਆਤ ਕਰੇ। ਜੋ ਗਲਤੀਆਂ ਹੋ ਗਈਆਂ, ਉਹਨਾਂ ਨੂੰ ਫਿਰ ਤੋਂ ਦੁਹਰਾਇਆ ਜਾਵੇ। ਬੇਟਾ, ਸਾਡੇ ਜ਼ਮਾਨੇ ਵਿੱਚ ਤਲਾਕ ਜਿਹੇ ਸ਼ਬਦ ਹੀ ਨਹੀਂ ਹੁੰਦੇ ਸੀ। ਗਲਤੀਆਂ ਹੁੰਦੀਆਂ ਸਨ, ਪਰ ਲੜਾਈ-ਝਗੜਾ ਕਰਕੇ ਸ਼ਾਮ ਨੂੰ ਵਾਪਸ ਆਪਣੇ ਜੀਵਨ ਸਾਥੀ ਦੇ ਕੋਲ ਹੀ ਆਉਂਦੇ ਸੀ। ਇਸ ਲਈ ਮੈਂ ਫਿਰ ਤੋਂ ਹੀ ਉਹੀ ਕੋਸ਼ਿਸ਼ ਕੀਤੀ ਸੀ ਕਿ ਸ਼ਾਇਦ ਇੱਕ ਵਾਰ ਕੋਲ ਜਾ ਕੇ ਗਿਲੇ-ਸ਼ਿਕਵੇ ਫਿਰ ਤੋਂ ਨਵੇਂ ਰਿਸ਼ਤੇ ਦੇ ਰੂਪ ਲੈ ਲੈਣ।" ਰਿਆ ਨੇ ਖੁਸ਼ ਹੁੰਦੇ ਹੋਏ ਆਪਣੇ ਪਾਪਾ ਨੂੰ ਗਲੇ ਲਗਾ ਲਿਆ ਤੇ ਕਿਹਾ, "thank you ਪਾਪਾ, ਮੈਂ ਰਵੀ ਨੂੰ ਦਸ ਮਿੰਟ ਮਿਲੀ, ਉਸ ਵਿੱਚ ਮੈਨੂੰ ਪੁਰਾਣਾ ਰਵੀ ਨਜ਼ਰ ਨਹੀਂ ਆਇਆ। ਤਾਂ ਫਿਰ ਇੱਕ ਵਾਰ ਫੇਰ ਤੁਸੀਂ ਮੇਰੀ ਮੀਟ ਅਰੇਂਜ ਕਰੋ। ਫਿਰ ਬੋਲੀ, ਨਹੀਂ ਪਾਪਾ, ਮੈਂ ਆਪ ਹੀ ਅਰੇਂਜ ਕਰ ਲਵਾਂਗੀ। ਬਹੁਤ ਸੋਚਣ ਤੋਂ ਬਾਅਦ ਰੀਆ ਨੇ ਦੁਬਾਰਾ ਤੋਂ ਰਵੀ ਨਾਲ ਡੇਟ 'ਤੇ ਜਾਣ ਦਾ ਫੈਸਲਾ ਕੀਤਾ। ਪਹਿਲੀ ਡੇਟ, ਦੂਸਰੀ, ਫਿਰ ਇਹ ਸਿਲਸਿਲਾ ਦੁਬਾਰਾ ਵਿਆਹ ਹੋਣ ਤੋਂ ਬਾਅਦ ਹੀ ਰੁਕਿਆ। ਉਹਨਾਂ ਦੇ ਪੁਨਰ ਵਿਵਾਹ ਨਾਲ ਦੋਨੋਂ ਪਰਿਵਾਰਾਂ ਵਿੱਚ ਦੁਬਾਰਾ ਖੁਸ਼ੀਆਂ ਆ ਗਈਆਂ ਸੀ। ਪ੍ਰੀਤੀ ਦਾ ਭਵਿੱਖ ਰੁਸ਼ਨਾ ਗਿਆ ਸੀ। ਰਵੀ ਦੁਬਾਰਾ ਤੋਂ ਸ਼ਹਿਰ ਦਾ ਜਾਣਿਆ ਮਾਣਿਆ ਆਰਕੀਟੈਕਟ ਬਣ ਗਿਆ ਸੀ ਤੇ ਹੁਣ ਇੱਕ ਜ਼ਿੰਮੇਵਾਰ ਪਤੀ ਬਣ ਚੁੱਕਿਆ ਸੀ। ਉਸਨੂੰ ਹੁਣ ਆਪਣੀ ਜ਼ਿੰਦਗੀ ਵਿੱਚ ਆਪਣੀ ਪਤਨੀ ਅਤੇ ਆਪਣੀ ਧੀ ਹੀ ਨਜ਼ਰ ਆਉਂਦੀਆਂ ਸਨ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਤੁਹਾਡੀ ਇਸ ਕਹਾਣੀ ਬਾਰੇ ਕੀ ਰਾਏ ਹੈ, ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ ਅਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।